ਇਹ ਤਿੰਨ ਵਿਅਕਤੀ ਹੈ ਜੀ ਟੋਟਲ ਮਿਲਾ ਕੇ ਜੀ ਇੱਕ ਤਾਂ ਮਾਪੂਤ ਹੈ ਤੇ ਦੂਜਾ ਤੀਜਾ ਬੰਦਾ ਜਿਹੜਾ ਹੈ ਉਹ ਸ਼ੇਖਰ ਹੈ ਇਹਨਾਂ ਨੇ ਇਲੀਗਲ ਕਾਰਪੋਰੇਸ਼ਨ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀਗਾ ਜੀ ਇਲੀਗਲ ਸਟਰਕਚਰ ਰੇਜ਼ ਕੀਤਾ ਹੋਇਆ ਸੀਗਾ ਬੇਲ ਤੇ ਬਾਰ ਹਨ ਟੋਟਲ ਮਿਲਾ ਕੇ ਇਹਨਾਂ 'ਤੇ 15 ਪਰਚੇ ਦਰਜ ਹੈ ਤੇ ਸਟਰਕਚਰ ਅੱਜ ਕਾਰਪੋਰੇਸ਼ਨ ਦੇ ਆਰਡਰ ਸੀਗੇ ਆਪਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਤੇ ਕਾਰਪੋਰੇਸ਼ਨ ਦੇ ਅਫੀਸ਼ਰਸ ਵੀ ਸਾਡੇ ਨਾਲ ਹੈ ਦੇ ਇਹਨੂੰ ਕੱਟਾਇਆ ਜਾ ਰਿਹਾ ਹੈ। ਜਾਂ ਤਾਂ ਕੰਮ ਛੱਡ ਦੋ ਜਾਂ ਫਿਰ ਇਦਾਂ ਦੀ ਕਾਰਵਾਈ ਹੋਵੇਗੀ। ਚਾਹੇ ਲੜਕੀ ਆ ਜਾਂ ਲੈਡੀਆਂ ਸਾਹਿਬ ਚਾਹੇ ਜੂਰਗਾ ਚਾਹੇ ਆਦਮੀ ਆ ਨਸ਼ਾ ਦੇ ਹਮੇਸ਼ਾ ਜਿਹੜੀ ਲੜਾਈ ਹੋਣੀ ਚਾਹੀਦੀ ਆ ਮੈਂ ਤਾਂ ਇਸ ਲੜਾਈ ਦੀ ਲੜਾਈ ਲੜ ਰਿਹਾ ਆ ਕਿਉਂਕਿ ਜਿਹੜੇ ਜਵਾਨ-ਜਵਾਨ ਬੱਚੇ ਜਿਹੜੇ ਆ ਉਹ 18-20-25 ਸਾਲ ਦੇ ਬੱਚੇ ਤੋਂ ਸਾਡੇ ਆ ਆਵਾਗੂ ਬੰਦੇ ਦੇਖੋ ਕਿੰਨਾ ਜ਼ੋਰ ਤੋਂ ਹੋਇਆ ਵਾ। ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਚੁੱਕੇ ਆ ਜ਼ਿੰਦਗੀ ਖਤਮ ਕਰ ਚੁੱਕੇ ਆ ਇਸ ਲਈ ਪੰਜਾਬ ਪੁਲਿਸ ਨੇ ਜੋ ਵੀ ਕੰਮ ਕੀਤਾ ਵਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆਂ ਇਹ ਕੋਮੇਡੀਆ ਪ੍ਰਾਪਰਟੀ ਖਾਲੀ ਕਿੰਨੇ ਦਿਨਾਂ ਤੋਂ ਪਈ ਹੋਈ ਆ ਇਹ ਪ੍ਰਾਪਰਟੀ ਬਸ ਬਣਾ ਰਹੇ ਸੀਗੇ ਲੇਕਿਨ ਲੰਬੇ ਸਮੇਂ ਤੋਂ ਕੋਈ ਨਹੀਂ ਬੰਦੀ ਸਿੱਕੋਗੀ ਪੁਲਿਸ ਅਫਸਰ ਜਿਹੜੇ ਸੀ ਲਗਾਤਾਰ ਸੀਗੇ ਥੇ ਰੇਡ ਮਾਰ ਰਹੇ ਸੀਗੇ ਇਸ ਲਈ ਅਸੀਂ ਮੋਤੀ ਨਗਰ ਥਾਣੇ ਦੇ ਐਸਜੀਪੀ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਤੇ ਇਸ ਏਰੀਆ ਦੇ ਡਿਪਟੀ ਸਾਹਿਬ ਤੇ ਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਬਾਰ ਬਾਰ ਜਿਹੜੇ ਆ ਇੱਥੇ ਜਿਹੜਾ ਲਗਾਮ ਲਗਾਉਣ ਦਾ ਕੰਮ ਕਰ ਰਹੇ ਨਸ਼ੇ ਨੂੰ ਸਰ ਜੀ ਕਹਿੰਦੇ ਇਹ ਜਿਹੜਾ ਕਬਜ਼ਾ ਬਣਾਇਆ ਜਿੱਤਿਆ ਸੀ ਫਾਰਮੈਸ਼ਨ ਜਿਹੜਾ ਜਿਹੜਾ ਇਹ ਕਬਜ਼ਾ ਹੈ ਕਬਜ਼ਾ ਦਾ ਪੂਰੇ ਭਾਰਤ ਦੇ ਵਿੱਚ ਪੂਰੇ ਪੰਜਾਬ ਦੇ ਤੇ ਪੂਰੇ ਲੁਧਿਆਣਾ ਦੇ ਵਿੱਚ ਵੱਡੇ ਪੱਧਰ ਤੇ ਆ ਲੇਕਿਨ ਅਸੀਂ ਚਾਹੁੰਦੇ ਆ ਕਿ ਜਿੱਥੇ ਵੀ ਕਬਜ਼ਾ ਹੈਗਾ ਵਾ ਉੱਥੇ ਗਲਤ ਕੰਮ ਨਾ ਹੋਵੇ ਸਰ ਪੰਜਾਬ ਸਰਕਾਰ ਦੌਰਾਨ ਜਿਹੜੀ ਇਹ ਕਰਦੀ ਹੈ ਮੈਂ ਪਹਿਲੇ ਹੀ ਬੇਨਤੀ ਕੀਤੀ ਆ ਕਿ ਪੰਜਾਬ ਸਰਕਾਰ ਜੋ ਵੀ ਕੰਮ ਕਰ ਰਹੀ ਆ ਕਿਉਂਕਿ ਲਗਾਤਾਰ ਇਦਾਂ ਜਿਹੜਾ ਜੁੱਧ ਸੀਗਾ ਨਸ਼ੇ ਦੇ ਵਿਰੋਧ ਉਹ ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ ਇਸ ਲਈ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵਾ ਪੰਜਾਬ ਸਰਕਾਰ ਦੇ ਜਦੋਂ ਐਂਟਰ ਬਾਰਡਰ ਪੈਂਟ ਕਰਦੇ ਆ ਉੱਥੇ ਵੀ ਜਨਰਲਸ਼ੇ ਦੇ ਜਿਹੜੇ ਆ ਤਸਕਰਾਂ ਨੂੰ ਲਗਾਮ ਲਗਾਈ ਜਾਵੇ ਕਿਉਂਕਿ ਉਹ ਜਿਹੜੇ ਵੱਡੇ ਜਿਹੜੇ ਪਰਚੇਜ਼ਰ ਆ ਇਹ ਤਾਂ ਮਾੜੇ-ਮੋਟੇ ਹੈਗੇ ਉਹਨਾਂ ਦੇ ਵੱਡਿਆਂ ਤੇ ਵੀ ਜਿਹੜੀ ਲਗਾਮ ਲਗਾਈ ਜਾਵੇ ਆ ਵੀ ਕਾਫੀ ਲੋਕਾਂ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜੇ ਇਸ ਤਰ੍ਹਾਂ ਦੇ ਐਕਸ਼ਨ ਦਿੱਤੇ ਆ ਉਹਨੂੰ ਕਿਵੇਂ ਦੇਖਦੇ ਪੰਜਾਬ ਸਰਕਾਰ ਜੋ ਵੀ ਕਰ ਰਹੀ ਆ ਜੋ ਇਦਾਂ ਹੀ ਪ੍ਰੈਕਟੀਕਲ ਕਰਦੀ ਰਹੀ ਔਰ ਲੋਕਾਂ ਦੇ ਜਿਹੜੀਆਂ ਆਮ ਆਵਾਮ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਨਸ਼ੇ ਦੇ ਨੱਥ ਪਾ ਰਹੀ ਆ ਤੇ ਪੰਜਾਬ ਸਰਕਾਰ ਆਣ ਵਾਲੇ ਸਮਝ ਦੁਆਰ ਤੋਂ ਫੇਰ ਆਊਗੀ ਪੰਜਾਬ ਸਰਕਾਰ ਪੰਜਾਬ ਸਰਕਾਰ ਜਿੰਦਾਬਾਦ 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 ਇਹ ਤਿੰਨ ਵਿਅਕਤੀ ਹੈ ਜੀ ਟੋਟਲ ਮਿਲ ਕੇ ਜੀ ਇੱਕ ਤਮਾਪੁੱਤ ਹੈ ਤੇ ਦੂਜਾ ਤੀਜਾ ਬੰਦਾ ਜਿਹੜਾ ਹੈ ਉਹ ਸ਼ੇਖਰ ਹੈ ਇਹਨਾਂ ਨੇ ਇਲੀਗਲ corporation ਦੀ ਜਗ੍ਹਾ ਤੇ ਕਬਜ਼ਾ ਕਿੱਤਾ ਹੋਇਆ ਸੀਗਾ ਜੀ ਇਲੀਗਲ ਸਟਰਕਚਰ ਰੇਜ਼ ਕਿੱਤਾ ਹੋਇਆ ਸੀਗਾ ਬੇਲ ਤੇ ਬਾਹਰ ਹੈ ਟੋਟਲ ਵਿੱਚ ਲਾ ਕੇ ਨਾਤੇ 15 ਪਰਚੇ ਦਰਜ ਹੈ ਤੇ ਇਸ ਸਟਰਕਚਰ ਅੱਜ ਕਾਰਪੋਰੇਸ਼ਨ ਦੇ ਆਰਡਰ ਸੀਗੇ ਆਪਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਤੇ ਕਾਰਪੋਰੇਸ਼ਨ ਦੇ ਅਫੀਸਰਸ ਵੀ ਸਾਡੇ ਨਾਲ ਹੈ ਤੇ ਇਹਨੂੰ ਘਾਟਾ ਆਇਆ ਜਾ ਰਿਹਾ ਹੈ ਸਰ ਜਿਹੜੇ ਨਸਬਤ ਕਰ ਉਹਨਾਂ ਨੂੰ ਕੀ ਇਸ ਬਣਾਣਾ ਜੀ ਜਾਂ ਤਾਂ ਕੰਮ ਛੱਡ ਦੋ ਜਾਂ ਫਿਰ ਇਦਾਂ ਦੀ ਕਾਰਵਾਈ ਕਰੋ ਔਰ ਕੀ ਆ ਜੈ ਲੇਡੀਸ ਆ ਜੈ ਸਰੋਗਾ ਚਾਹੀਏ ਆਦਮੀਆ ਨਸ਼ਾ ਦੇ ਹਮੇਸ਼ਾ ਜਿਹੜੀ ਲੜਾਈ ਹੋਣੀ ਚਾਹੀਦੀ ਆ ਮੈਂ ਤਾਂ ਇਸ ਨੂੰ ਕਿੰਦੀ ਲੜਾਈ ਲੜ ਰਿਹਾ ਪਿਆ ਮਾ ਕਿ ਜਿਹੜੇ ਜਵਾਨ ਜਵਾਨ ਬੱਚੇ ਜਿਹੜੇ ਆ ਉਹ 18 18 20 20 ਸਾਲ ਦੇ ਬੱਚੇ ਤੋਂ ਸਾਡੇ ਆ ਸਭੇ ਆਵਾਗੂ ਪਰ ਦੇਖੋ ਜਿਹੜਾ ਦੋਸਤ ਹੋਇਆ ਵਾ ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਆਪਣੀ ਫਿਲਮ ਨੂੰ ਬਰਬਾਸ ਕਰ ਚੁੱਕੇ ਆ ਜ਼ਿੰਦਗੀ ਖਤਮ ਕਰ ਚੁੱਕੇ ਆ ਇਸ ਲਈ ਪੰਜਾਬ ਪੁਲਿਸ ਨੇ ਜੋ ਵੀ ਕੰਮ ਕੀਤਾ ਵਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆਂ ਇਹ ਕਮੇਡੀਆ ਪ੍ਰੋਪਰਟੀ ਖਾਲੀ ਕਿੰਨੇ ਦਿਨਾਂ ਤੋਂ ਪਈ ਹੋਈ ਆ ਇਹ ਪ੍ਰੋਪਰਟੀ ਬਸ ਬਣਾ ਰਹੇ ਸੀਗੇ ਲੇਕਿਨ ਲੰਬੇ ਸਮੇਂ ਤੱਕ ਨਹੀਂ ਬੰਦੀ ਸਿਕੋਗੀ ਪੁਲਿਸ ਅਫਸਰ ਜਿਹੜੇ ਸੀ ਲਗਾਤਾਰ ਸੀਗੇ ਤੇ ਰੇਡ ਮਾਰ ਰਹੇ ਸੀਗੇ ਇਸ ਲਈ ਅਸੀਂ ਮੋਤੀ ਨਗਰ ਥਾਣੇ ਦੇ ਐਸਐਸਓ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਤੇ ਇਸ ਏਰੀਆ ਦੇ ਡਿਪਟੀ ਸਾਹਿਬ ਤੇ ਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜਿਹੜੇ ਬਾਰ ਬਾਰ ਜਿਹੜੇ ਆ ਇੱਥੇ ਜਿਹੜਾ ਲਗਾਮ ਲਗਾਉਂਦਾ ਕੰਮ ਕਰੇ ਨਸ਼ੇ ਨੂੰ ਸਰ ਜੀ ਕਹਿੰਦੇ ਇਹ ਜਿਹੜਾ ਕਬਜ਼ਾ ਬਨ ਨਜਾਇਜ਼ ਕੀਤਾ ਸੀ ਕਾਰਪੋਰੇਸ਼ਨ ਦਾ ਜਿਹੜਾ ਇਹ ਕਬਜ਼ਾ ਹੈ ਕਬਜ਼ਾ ਦਾ ਪੂਰੇ ਭਾਰਤ ਦੇ ਵਿੱਚ ਪੂਰੇ ਪੰਜਾਬ ਵਿੱਚ ਤੇ ਪੂਰੇ ਲੁਧਿਆਣੇ ਵਿੱਚ ਵੱਡੇ ਪੱਧਰ ਤੇ ਆ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਕਬਜ਼ਾ ਹੈਗਾ ਵਾ ਉੱਥੇ ਗਲਤ ਕੰਮ ਨਾ ਹੋਵੇ ਸਰ ਪੰਜਾਬ ਸਰਕਾਰ ਦੁਆਰਾ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ ਉਹ ਪੰਜਾਬ ਵਿੱਚ ਕੀਤੀ ਜਾ ਰਹੀ ਹੈ ਉਹ ਤੁਸੀ ਜਾਣੋਗੇ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਜੋ ਵੀ ਕੰਮ ਕਰ ਰਹੀ ਆ ਕਿਉਂਕਿ ਲਗਾਤਾਰ ਇੱਥੇ ਜਿਹੜਾ ਜੁੱਧ ਸੀਗਾ ਨਸ਼ੇ ਦੇ ਵਿਰੋਧ ਉਹ ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ ਇਸ ਲਈ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵਾ ਪੰਜਾਬ ਸਰਕਾਰ ਦੇ ਜਦੋਂ ਐਂਟਰ ਬਾਰਡਰ ਪੈਂਟ ਕਰਦੇ ਆ ਉੱਥੇ ਵੀ ਨਸ਼ੇ ਦੇ ਜਿਹੜੇ ਆ ਤਸਕਰਾਂ ਨੂੰ ਲਗਾਮ ਲਗਾਈ ਜਾਵੇ ਜੋ ਕਿ ਉਹ ਜਿਹੜੇ ਵੱਡੇ ਜਿਹੜੇ ਆ ਪਰਚੇ ਪਰਚੇਜ਼ਰ ਆ ਇਹ ਤਾਂ ਮਾੜੇ ਮੋٹے ਹੈਗੇ ਉਹਨਾਂ ਦੇ ਵੱਡਿਆਂ ਤੇ ਵੀ ਜਿਹੜੀ ਲਗਾਮ ਲਗਾਈ ਜਾਵੇ ਆ ਵੀ ਕਾਫੀ ਲੋਕਾਂ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜੇ ਐਕਸ਼ਨ ਦਿੱਤੇ ਆ ਉਹਨੂੰ ਕਿਵੇਂ ਦੇਖਦੇ ਪੰਜਾਬ ਸਰਕਾਰ ਜੋ ਵੀ ਕਰ ਰਹੀ ਆ ਜਿਉ ਇਦਾਂ ਹੀ ਪ੍ਰੈਕਟੀਕਲ ਕਰਦੀ ਰਹੀ ਔਰ ਲੋਕਾਂ ਦੇ ਜਿਹੜੀਆਂ ਆਮ ਆਵਾਮ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਨਸ਼ੇ ਦੇ ਨੱਥ ਪਾ ਰਹੀ ਆ ਤੇ ਪੰਜਾਬ ਸਰਕਾਰ ਆਣ ਵਾਲੇ ਸਮੇਂ ਦੁਆਰ ਤੋਂ ਫੇਰ ਆਊਗਾ ਪੰਜਾਬ ਸਰਕਾਰ ਜਿੰਦਾਬਾਦ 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 ਇਹ ਤਿੰਨ ਵਿਅਕਤੀ ਹੈ ਜੀ ਟੋਟਲ ਮਿਲਾ ਕੇ ਜੀ ਇੱਕ ਤਮਾਪ ਹੁੰਦੇ ਹਨ ਤੇ ਦੂਜਾ ਤੀਜਾ ਬੰਦਾ ਜਿਹੜਾ ਹੈ ਉਹ ਸ਼ੇਖਰ ਹੈ ਇਹਨਾਂ ਨੇ ਇਲੀਗਲ ਕਾਰਪੋਰੇਸ਼ਨ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀਗਾ ਜੀ ਇਲੀਗਲ ਸਟਰਕਚਰ ਰੇਜ਼ ਕੀਤਾ ਹੋਇਆ ਸੀਗਾ ਬੇਲ ਤੇ ਬਾਹਰ ਹੈ ਟੋਟਲ ਮਿਲਾ ਕੇ ਇਹਨਾਂ ਤੇ 15 ਪਰਚੇ ਦਰਜ ਹੈ ਤੇ ਸਟਰਕਚਰ ਆਜ ਕੋਰਪੋਰੇਸ਼ਨ ਦੇ ਆਰਡਰ ਸੀਗੇ ਆਪਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਤੇ ਕੋਰਪੋਰੇਸ਼ਨ ਦੇ ਅਫੀਸਰਸ ਵੀ ਸਾਡੇ ਨਾਲ ਹੈ ਤੇ ਇਹਨੂੰ ਘਾਟਾ ਆਇਆ ਜਾ ਰਿਹਾ ਹੈ ਜਾਂ ਤਾਂ ਕੰਮ ਛੱਡ ਦੋ ਜਾਂ ਫਿਰ ਇਦਾਂ ਦੀ ਕਾਰਵਾਈ ਕਰੋ